ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਪਨੀਰੀ ਦੇ ਵਿੱਚ ਪਹਿਲੀ ਖਾਦ ਕਿਹੜੀ ਪਾਗੇ ਜਾਂ ਕਦੋਂ ਪਾਗੇ? ਅਸੀਂ ਤਾਂ ਯੂਰੀਆ ਪਾਉਣੀ ਆ, ਤਾਂ ਇਹ ਕਦੋਂ ਦੇਗੇ? ਤਾਂ ਦੋਸਤੋ, ਜਦੋਂ ਆਪਣੀ ਪਨੀਰੀ ਸੱਤ ਅੱਠ ਦਿਨਾਂ ਦੀ ਹੋ ਜਾਵੇ ਨਾ, ਤਾਂ ਬਿਲਕੁਲ ਸਹੀ ਟਾਈਮ ਆ ਆਪਾਂ ਨੂੰ ਆਪਣੀ ਜਿਹੜੀ ਪਨੀਰੀ ਆ ਉਹਨੂੰ ਪਹਿਲੀ ਖਾਦ ਪਾਉਣ ਦਾ, ਯਾਨੀ ਕਿ ਯੂਰੀਆ ਪਾਉਣ ਦਾ। ਕਿੰਨੀ ਪਾਉਣੀ ਆ? ਤਿੰਨ ਤੋਂ ਚਾਰ ਕਿਲੋ ਇੱਕ ਕਨਾਲ ਦੀ ਵਾਧੂ ਆ। ਇਸ ਤੋਂ ਇਲਾਵਾ ਦੋਸਤੋ, ਹੁਣ ਪਾਉਣੀ ਕਿਵੇਂ ਕਿਵੇਂ ਆ? ਜਦੋਂ ਪਹਿਲੀ ਖਾਦ ਪਾਤੀ, ਬਸ ਚਾਰ ਪੰਜ ਦਿਨਾਂ ਬਾਅਦ ਦੁਬਾਰੇ ਫੇਰ ਰਿਪੀਟ ਕਰ ਦਿਆ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੀ ਪਨੀਰੀ ਪੀਲੀ ਵੀ ਨਾ ਹੋਵੇ, ਹੁਣ ਕਾਫੀ ਕਿਸਾਨ ਵੀਰ ਕਹਿਣ ਲੱਗ ਗਏ ਨਾ ਸਾਡੀ ਪਨੀਰੀ ਨਾ ਪੀਲੀ ਜੀ ਪੈਂਦੀ ਜਾਂਦੀ ਹੈ, ਖੱਟੀ ਖੱਟੀ ਜਿਹੀ ਹੋਈ ਜਾਂਦੀ ਹੈ, ਕੀ ਕਰੀਏ? ਇਸ ਲਈ ਮੇਰੇ ਕੋਲੇ ਬਹੁਤ ਜ਼ਿਆਦਾ ਵਧੀਆ ਫਾਰਮੂਲਾ। ਆਪਾਂ ਕੀ ਕਰਨਾ, ਖਾਦਾਂ ਵੰਡ ਲੈਣੀ ਆ। ਆਪਣੇ ਸਾਰੇ ਕਿਸਾਨ ਵੀਰਾਂ ਨੂੰ ਪਤਾ ਨਾ, ਆਪਾਂ ਜੇਕਰ ਤੇਤੀ ਪਰਸੈਂਟ ਵਾਲੀ ਜ਼ਿੰਕ ਪਾਉਣੀ ਤਾਂ ਪ੍ਰਤੀ ਕਨਾਲ ਤਿੰਨ ਕਿਲੋ ਪਾਉਣੀ ਆ, ਜੇਕਰ ਇੱਕੀ ਪਰਸੈਂਟ ਵਾਲੀ ਪਾਉਣੀ ਆ ਤਾਂ ਉਹ ਪੰਜ ਕਿਲੋ ਪਾਉਣੀ ਆ, ਜੇਕਰ ਆਪਾਂ ਮੈਗਨੀਸ਼ੀਅਮ ਸਲਫੇਟ ਪਾਉਣਾ ਪ੍ਰਤੀ ਕਨਾਲ ਤਾਂ ਉਹ ਦੋ ਕਿਲੋ ਪੈਂਦਾ ਗਾ। ਪਰੰਤੂ ਆਪਾਂ ਵੰਡ ਲੈਣਾ। ਆਪਾਂ ਕੀ ਕਰਨਾ, ਤਿੰਨ ਚਾਰ ਕਿਲੋ ਸੱਤ ਅੱਠ ਦਿਨਾਂ ਤੇ ਆ ਕੇ ਯੂਰੀਆ ਪਾਤੀ ਤਾਂ ਡੇਢ ਕਿਲੋ ਲੈ ਲੈਣੀ ਆ ਤੇਤੀ ਪਰਸੈਂਟ ਵਾਲੀ ਜ਼ਿੰਕ, ਜੇਕਰ ਤੁਹਾਡੇ ਕੋਲੇ ਇੱਕੀ ਪਰਸੈਂਟ ਵਾਲੀ ਤਾਂ ਉਹ ਢਾਈ ਕਿਲੋ ਲੈਣੀ ਆ, ਤੇ ਨਾਲ ਇੱਕ ਕਿਲੋ ਮੈਗਨੀਸ਼ੀਅਮ, ਦੋਨਾਂ ਨੂੰ ਮਿਕਸ ਕਰਕੇ ਛਿੱਟਾ ਮਾਰ ਦਿਓ। ਉਸ ਤੋਂ ਬਾਅਦ ਜਦੋਂ ਦੂਜੀ ਖਾਦ ਪਾਉਣੀ ਆ ਆਪਾਂ ਬਾਰਾਂ ਤੇਰਾਂ ਦਿਨਾਂ ਤੇ ਆ ਕੇ, ਉਦੋਂ ਫਿਰ ਇਹਦੀ ਦੂਜੀ ਕਿਸ਼ਤ ਪਾ ਦਿਓ ਜਿੰਨੀ ਬਚੀ ਆ। ਟੋਟਲ ਤਿੰਨ ਕਿਲੋ ਹੀ ਪਾਉਣੀ ਆ ਆਪਾਂ, ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਵਾਲੀ ਜ਼ਿੰਕ, ਇੱਕੀ ਪਰਸੈਂਟ ਵਾਲੀ ਪੰਜ ਕਿਲੋ ਪਾਉਣੀ, ਜਿਹੜੀ ਬਚੀ ਢਾਈ ਕਿਲੋ ਆ ਇੱਕੀ ਪਰਸੈਂਟ ਵਾਲੀ ਉਹ ਦੂਜੀ ਖਾਦ 'ਚ ਮਿਕਸ ਕਰਕੇ ਪਾ ਦਿਓ, ਜਿਹੜਾ ਬਚਿਆ ਇੱਕ ਕਿਲੋ ਮੈਗਨੀਸ਼ੀਅਮ ਉਹ ਦੂਜੀ ਖਾਦ 'ਚ ਮਿਕਸ ਕਰਕੇ ਪਾ ਦਿਓ। ਇਸ ਤਰ੍ਹਾਂ ਆਪਾਂ ਥੋੜੀ ਵੰਡ ਕੇ ਖਾਦ ਪਾਉਣੀ ਹੈ ਤਾਂ ਕਿ ਆਪਣੀ ਜਿਹੜੀ ਪਨੀਰੀ ਆ ਵਧੀਆ ਹਰੀ ਭਰੀ ਰਹੇ, ਵਧੀਆ ਗਰੋਥ ਕਰੇ ਤੇ ਪੱਚੀ ਦਿਨਾਂ ਦੇ ਅੰਦਰ ਅੰਦਰ ਤਿਆਰ ਹੋ ਜੇ। ਬਸ ਇਹ ਆਪਾਂ ਫਾਰਮੂਲਾ ਲੈ ਕੇ ਚੱਲਣਾ ਤੇ ਇਸ ਵਾਰ ਆਪਾਂ ਇੱਕ ਵੀ ਕਿਸਾਨ ਵੀਰ ਦੀ ਪਨੀਰੀ ਪੀਲੀ ਨਹੀਂ ਹੋਣ ਦੇਣੀ। ਜਿਹੜੇ ਕਿਸਾਨ ਵੀਰ ਕਹਿੰਦੇ ਆ ਨਾ ਕਿ ਯਾਰ ਸਾਡੀ ਪਨੀਰੀ ਹਫ਼ਤੇ ਕੁ ਦੀ ਹੋਈ ਆ, ਉੱਗਰੀ ਹੈ ਨਹੀਂ, ਪਹਿਲੀ ਪੀਲੀ ਹੋਣ ਲੱਗ ਗਈ, ਤਾਂ ਦੋਸਤੋ ਜਦੋਂ ਤੁਹਾਡੀ ਪਨੀਰੀ ਸੱਤ ਅੱਠ ਦਿਨਾਂ ਦੀ ਹੋਈ ਨਾ, ਬਿਲਕੁਲ ਸਹੀ ਮੌਕਾ, ਮੌਕੇ ਤੇ ਚੌਕਾ ਮਾਰ ਦਿਓ ਲੋਹੇ ਦੀ ਸਪਰੇਅ ਕਰਨ ਦਾ, ਆਇਰਨ ਦੀ। ਹਾਲਾਂਕਿ ਦੋਸਤੋ ਜਿੰਨੀਆਂ ਵੀ ਪਨੀਰੀਆਂ ਖਰਾਬ ਹੁੰਦੀਆਂ ਇਹਨਾਂ ਵਿੱਚੋਂ ਦੋ ਕਾਰਨ ਆ। ਪਹਿਲਾ ਨੀਮਾਟੋਡ। ਕਈ ਵਾਰੀ ਆਪਣੀ ਪਨੀਰੀ ਹਰੀ ਰਹਿੰਦੀ ਆ ਪਰੰਤੂ ਗਰੋਥ ਨਹੀਂ ਕਰਦੀ, ਕਿਉਂਕਿ ਆਪਾਂ ਸੇਵਾ ਚੰਗੀ ਕਰਦੇ ਯਾਰ, ਗਰੋਥ ਨਹੀਂ ਕਰਦੀ, ਛੇਤੀ ਛੇਤੀ ਤਿਆਰ ਨਹੀਂ ਹੁੰਦੀ। ਜਾਂ ਫਿਰ ਦੌਗੀਆਂ ਦੌਗੀਆਂ ਸੁੱਕਣ ਲੱਗ ਜਾਂਦੀਆਂ, ਪਹਿਲਾਂ ਪੀਲੀ ਪੈਂਦੀ ਹੈ, ਸੁੱਕਦੀ ਜਾਂਦੀ ਹੈ, ਤੇ ਇਹ ਹੁੰਦਾ ਨੀਮਾਟੋਡ। ਨੀਮਾਟੋਡ ਦੀ ਕਿਵੇਂ ਪਛਾਣ ਕਰਨੀ ਆ? ਆਪਾਂ ਕੀ ਕਰਨਾ, ਆਪਾਂ ਜਿੱਥੇ ਉਹ ਦੌਗੀ ਤੁਹਾਨੂੰ ਪੀਲੀ ਜੀ ਨਜ਼ਰ ਆਉਂਦੀ ਹੈ ਜਾਂ ਜਿੱਥੇ ਗਰੋਥ ਰੁਕ ਗਈ ਆ ਪਨੀਰੀ ਦੀ, ਉੱਥੋਂ ਦੋ, ਦੋ ਤਿੰਨ ਬੂਟੇ ਪੱਟ ਲੈਣੇ ਆ ਪਨੀਰੀ ਦੇ, ਉਸ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਧੋ ਕੇ ਦੇਖਣਾ, ਜੇਕਰ ਜੜ੍ਹਾਂ ਦੇ ਵਿੱਚ ਬਰੀਕ ਬਰੀਕ ਸਰੋਂ ਦੇ ਦਾਣੇ ਜਿੰਨੀਆਂ ਗੰਢਾਂ ਹੈਗੀਆਂ, ਚਾਹੇ ਇੱਕ ਆ ਚਾਹੇ ਦੋ ਆ ਚਾਹੇ ਵੱਧ ਆ, ਤਾਂ ਇਹ ਨੀਮਾਟੋਡ ਆ। ਇਹਦੇ ਲਈ ਆਪਾਂ ਕਰਨਾ ਕੁਛ ਨਹੀਂ, ਜਿਹੜਾ ਕਾਰਬੋਫੁਰਾਨ ਆਉਂਦਾ ਉਹੀ ਪਾਉਣਾ ਗਾ, ਕਿਉਂਕਿ ਉਹੀ ਇਸ ਦਾ ਹੱਲ ਆ। ਇਸ ਤੋਂ ਬਾਅਦ ਦੂਜਾ ਕਾਰਨ ਕੀ ਹੁੰਦਾ? ਆਹੀ ਲੋਹੇ ਦੀ ਕਮੀ, ਆਇਰਨ ਦੀ ਕਮੀ। ਇਸ ਕਰਕੇ ਦੋਸਤੋ ਜਦੋਂ ਹਫ਼ਤੇ ਕੁ ਦੀ ਆਪਣੀ ਪਨੀਰੀ ਹੋ ਜੇ ਨਾ, ਲੋਹੇ ਦੀਆਂ ਸਪਰੇਆਂ ਸਟਾਰਟ ਕਰ ਦਿਓ, ਹਰ ਚੌਥੇ ਪੰਜਵੇਂ ਦਿਨ ਦੁਬਾਰਾ ਫੇਰ ਰਿਪੀਟ ਕਰੋ। ਆਪਾਂ ਆਇਰਨ ਦੀ ਘਾਟ ਨਹੀਂ ਆਉਣ ਦੇਣੀ। ਜੇਕਰ ਇੱਕ ਵਾਰੀ ਇਹਦੀ ਘਾਟ ਆ ਗਈ, ਪੂਰੀ ਬਹੁਤ ਕਰਨੀ ਔਖੀ ਹੋ ਜਾਂਦੀ ਹੈ, ਤਿੰਨ ਚਾਰ ਸਪਰੇਆਂ ਕਰਨੀਆਂ ਪੈਂਦੀਆਂ। ਤੇ ਕਈ ਕਿਸਾਨ ਵੀਰ ਕਹਿੰਦੇ ਸਾਡੇ ਤੇ ਪਨੀਰੀ ਗਈ।
ਲੋਹੀ ਦੀ ਘਾਟ ਜਮਾ ਖਤਮ ਹੀ ਕਰ ਦਿੰਦੀ ਹੈ ਪਨੀਰੀ ਨੂੰ। ਇਸ ਕਰਕੇ ਜੇਕਰ ਪਨੀਰੀ ਤੁਸੀਂ ਲਗਾਈ ਹੈ ਨਾ, ਚੁੱਪ ਕਰਕੇ ਲੋਹੇ ਦੀ ਸਪਰੇਅ ਤਾਂ ਉੱਤੇ ਕਰਨੀ ਕਰਨੀ ਆ। ਕਿਹੜਾ ਕਰਨਾ? ਚਲੇਟਡ। ਕਿੰਨਾ ਪਾਉਣਾ? ਇੱਕ ਕਨਾਲ ਦਾ ਪੰਜਾਹ ਗ੍ਰਾਮ ਤੋਂ ਲੈ ਕੇ ਸੌ ਗ੍ਰਾਮ ਵਾਧੂ ਆ। ਹਾਂ ਦੋਸਤੋ, ਇਹ ਛੋਟੇ ਛੋਟੇ ਦੋ ਕੰਮ ਕਰੋ, ਤੁਹਾਡੀ ਪਨੀਰੀ ਦਿਨਾਂ 'ਚ ਹੀ ਉੱਡਦੀ ਜਾਊ, ਕਾਲੀ ਸ਼ਾਹ ਊਂ ਰਹੂਗੀ, ਲੇਬਰ ਵੀ ਆਖੂਗੀ ਯਾਰ ਪੱਟਣ 'ਚ ਵੀ ਬਹੁਤ ਵਧੀਆ ਹੈਗੀ। ਹੁਣ ਪੋਲੀ ਕਿਵੇਂ ਕਰਨੀ ਆ, ਉਸ ਦਾ ਫਾਰਮੂਲਾ ਵੀ ਤੁਹਾਡੇ ਲਈ ਜਲਦ ਲੈ ਕੇ ਆਉਣਾ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।